ਸਤਨਾਮ ਸ਼ਿਦੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਬਾਰਹ ਮਹਾ ਮਾਜ ਮਹਲਾ 5 ਕਰ ਚੌਥਾ ਇਕ ਅੰਕਾਰ ਸਤ ਗੁਰ ਪ੍ਰਸਾਦਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਹੋ ਰਾਮ ਚਾਰ ਕੁੰਟ ਦਹ ਦਿਸ ਪ੍ਰਮੇ ਥਕ ਆਏ ਪ੍ਰਭ ਕੀ ਸਾਮ ਤੇਨ ਦੁਧ ਤੇ ਬਹਰੀ ਕਿਤੇ ਨਾ ਆਵੇ ਕਾਮ জালبن साख कुमलावती उपजे नाही नाम हर ना न मिली ऐ साजन कट पाई बिराम जित कर हर कंत ना प्रगटई पाठ नगर से ग्राम ਰਬ ਸੀਗਾਰ ਤੰਬੂਲ ਰਸ ਸਣਦੇ ਹੀ ਸਭ ਖਾਮ ਪ੍ਰਭ ਸੁਆਮੀ ਕਾਂਤ ਬਿਹੁਣੀਆਂ ਮੀਤ ਸੱਜਣ ਸਭ ਜਾਨ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦਿਜਨਾ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਹਿ ਚਲ ਧਾਮ ਚੇਤ ਗੋਵਿੰਦ ਆਰਾਧਿਐ ਹੋਵੈ ਅਨੰਦ ਕਣਾ ਸੰਤ ਜਨ ਮਿਲ ਪਾਈਐ ਰਸਨਾ ਨਾਮ ਅਰਪਣਾ ਜਿਨ ਪਾਇਆ ਪ੍ਰਭ ਆਪਣਾ ਆਇ ਤਿਸ ਗਣਾ ബിന്ന ജി ജനമ ജല ൾ രവയാണ സോ പ്രഭ ചേതന ആവടാ ദുഃഖ ഗണ ജി രാ സോ പ്രഭു तिन भाग मना हर दर्शन कऊं मन लोचंदा नानक प्यास मना चेत मिलाए सो प्रभु तिस पाए लॻा ਬੈ ਸਾਖ ਤਿਰਨ ਕਿਉ ਵਾਢਿਆ ਜਿਨਾ ਪ੍ਰੇਮ ਵਿशोਹ ਹਰ ਸਾਜਨ ਪੁਰਖ ਬਿਸਾਰ ਕੈ ਲਗੀ ਮਾਇਆ ਤੋਹ ਉਤਰ ਕ ਲੱਤਰਨਾ ਸੰਗ ਤਨ ਹਰ ਅਬਨਸੀਓਹ ਪਲਚ ਪਲਚ ਸਗਲੀ ਮੁਈ ਝੂਠੇ ਤੰਦੇ ਮੋਹ ਇਕਸ ਹਰ ਕੇ ਨਾਮ ਬਿਨ ਅਗੇ ਨਹੀਂ ਇਹ ਖੋਹੇ ਦਇਆ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਏ ਪ੍ਰੀਤਮ ਚਰਣੀ ਜੋ ਲਗੈ ਸਿਨ ਕੀ ਨਿਰਮਲ ਸੋਏ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ ਬੈਸਾਖ ਸੁਹਾਵਾ ਤਾਂ ਲਗੈ ਜਸਤ ਪਟੇ ਹਰ ਸੋਏ ਹਰ ਜੇਠ ਜੁੜੰਦਾ ਲੋੜੀਏ ਜਿਸ ਅਗੇ ਸਭ ਨਿਵੰਨ ਹਾਰੇ ਸੱਜਣ ਦਾਵੜ ਲਗਿਆ ਕਿਸੈ ਨਾ ਦੇਈ ਬੰਨ ਮਾਨਤ ਮੋਤੀ ਨਾਮੁ ਪ੍ਰਭ ਓਨ ਲਗੈ ਨਾਹੀ ਸੰਨ ਰੰਗ ਸਬੇ ਨਾਰਾਇਣੇ ਜਿਤੇ ਮਨ ਪਾਵਨ ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰੰਨ ਜੋ ਪ੍ਰਭ ਕੀਤੇ ਆਪਣੇ ਸਹੀ ਕਹੀਏ ਧੰਨ ਆਪਣ ਲਿਆ ਜੇ ਮਿਲੇ ਵਿਛੜੇ ਕਿਉਂ ਰੋਵੰਨ ਸਾਧੂ ਸੰਗ ਪਰਾਪਤੇ ਨਾਨਕ ਰੰਗ ਮਾਣਨ ਜੀਏ ਰੰਗੀਲਾ ਤਿਸ ਤਣੀ ਜਿਸ ਕੈ ਪਾਗ ਮਥਨ ਅਸਾੜ ਤਪੰਦਾ ਤਿਸ ਲਗੇ ਅਰਨਾਹੁ ਨਾ ਜਿਨਾ ਪਾਸ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ ਦੁਇ ਭਾਏ ਬਿਵਚਿਏ ਕਲ ਪਈ ਪਈ ਇਸ ਦਮ ਕੀ ਬਾਸ ਜਹਾਂ ਵਿਜੈ ਸੋ ਲੁੜੇ ਮੱਥਾ ਜੋ ਲਿਖਿਆਸ ਰੈਣ ਬਿਹਾਣੀ ਪਸ਼ੂਤਾਣੀ ਉਠ ਚੱਲੀ ਗਈ ਨਿਰਾਸ ਜਿਨ ਕਾ ਸਾਧੂ ਪਹਿਤੀਐ ਸੋ ਦਰਗਹ ਹੈ ਕੋਇ ਖਲਾਸ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਦ ਬਿਨ ਦੁਜਾ ਕੋ ਨਹੀਂ ਨਾਨਕ ਕੀ ਅਰਦਾਸ ਸਾਰੇ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ ਮਨ ਤਨ ਰਤਾ ਸਚ ਰੰਗ ਇਕੋ ਨਾਮ ਅਧਾਰ ਵਿਖਿਆ ਰੰਗ ਕੁੜਾ ਵਿਆਦ ਸਦ ਸਬੇ ਸ਼ਾਰ हर अमृत बून्दहावील साधु पीवनहार प्रभसङ्गल्या समथ परखया पार हार लोचदा कर्म हार ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਹਾਰ ਨਾਨਕ ਹਰਜੀ ਮਾਇਆ ਕਰ ਸ਼ਬਦ ਸਵਾਰਣ ਹਾਰ ਸਾਵਣ ਤਿਨ ਸੁਹਾਗਣੀ ਜਨ ਰਾਮ ਨਾਮੇ ਦੁਇ ਪਰਮ ਬੁਲਾਣੀਆਂ ਦੁਜੈ ਲਗਾ ਹੇਤ ਲੱਖ ਸਿਗਾਰ ਬਣਾਇਆ ਤਰਜ ਨਹੀਂ ਕੀਤ ਜਿਤ ਦਿਨ ਦੇਹ ਬਿਨ ਸਸੀ ਤਿਤ ਵੇਲੇ ਕਹਸਨ ਪ੍ਰੇਤ ਪਕੜ ਚਲਾਇਨ ਦੂਤ ਜੰਮ ਕਿਸੈ ਨਾ ਦੇਨੀ ਭੇਤ ਛਾੜ ਖੜੋਤੇ ਇਨੇ ਮਹਿ जिन स्यों लगा हेत हाथ, हाथ, हाथ मरोड़ै तन कपे ਸਿਆਹੁ ਹੋਆ ਸੇਤ ਜਿਹਾ ਵਿਜੈ ਸੋ ਲੁਣੇ ਕਰਮ ਸੰਗੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ 모ਹਿਤ ਪ੍ਰਭ ਦੇਤ ਸੇ ਪਦੁਏ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੈਤ ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਏ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ ਬੇਣ ਪ੍ਰਭ ਕਿਉ ਸੁਖ ਪਾਈਏ ਦੂਜੀ ਨਹੀਂ ਜਾਏ ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਕਾਏ ਆਪ ਤਿਆਗ ਬਿਨਤੀ ਕਰੇ ਦੇਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ ਪ੍ਰਭ ਵਿਣ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਸੂ ਸੁਖੀ ਬਸੰਦੀਆਂ ਜਿਨਾ ਮੈਂ ਆਹਰ ਰਾਇ ਕਤਿਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨ ਸੰਬਹਿ ਰੋਗ ਵੇ ਮੁਖ ਹੋਏ RAM ਤੇ ਲਗਨ ਜਨਮ ਬਿਜੋਗ खिन्न मह कौड़े हो गए जितड़े माया भोग बेचना कोई कर सके किस थैर कीता किशु की न हो गई लिखिया तुर संयोग ਬੜੁ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ ਨਾਨਕ ਕਉ ਪ੍ਰਭ ਰਾਖਿ ਲਹਿ ਮੇਰੇ ਸਾਹਿਬ ਬੰਦੀ ਮੋਚ ਕਤਕ ਹੋਵੈ ਸਾਜ ਸੰਗ ਬਿਨ ਸਹ ਸਭੈ ਸੋਚ

ਨੇ ਦੁੱਖ ਨ ਕਬੂਤ ਰੈ ਸੇ ਜਮ ਕੈ ਬਸ ਪੜਿਆ ਹਾ ਜਿਨੀ 라ਵਿਆ ਪ੍ਰਭ ਆਪਣਾ ਸੇ ਦਿਸਨ ਨੇ ਤੇ ਟੜਿਆ ਹਾ ਰਤਨ ਜਿ ਵੇਹਰ ਲਾਲ ਹਰ ਕੰਠ ਤਿਨਾ ਜੜਿਆ ਹਾ ਨਾਨਕ ਵੰਸ਼ੈ ਧੂੜ ਤਿਨ ਕਬ ਸਰਣੀ ਦਰ ਪੜਿਆ ਹਾ ਮੰਗਰ ਮ ਪ੍ਰਭ ਆਰਾਧਣਾ ਬਹੁੜਾ ਨਾ ਜਨਮੜਿਆ ਕੋਕ ਤੁਖਾਰ ਨ ਬਿਆਪਈ ਕਾਂਠ ਨਿលਿਆ ਹਰ ਨਾਹ ਮਨ ਵਿਦਿਆ ਚਨਾਰਬਿੰਦ ਦਰਸ਼ਨ ਲਗੜਾ ਸਾਹ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਮੇਲਾ ਵਿਖਿਆ ਪੋਹਨ ਸਕਈ ਮਿਲ ਸਾਧੂ ਗੁਣਗਾ जी त मिली सची प्रीत कर गहली न पार ब्रह्म बहूड़ बिछड़ियां बार जाओ लख भेरिया हर सजड़े अगम अॻ पई नारायण नानक दर पई ਉਖ ਸੁਖ ਸੁਖ ਸੁਹੰਦਾ ਸਰਬ ਸੁਖ ਜਿਸ ਬਖਸ਼ੈ ਬੇਪਰਵਾਹ ਮਾਗ ਮਜਨ ਸੰਗ ਸਾਧੂਆਂ ਤੂੜੀ ਕਰ ਇਸ ਨਾਨਕ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰ ਦਾਨ ਜਨਮ ਕਰਮ ਮਲ ਉਤਰੈ ਮੰਤੇ ਜਾਏ ਗੁਮਾਨ கா கிரோ நினசேபான சகல் பண்ண ஜி தயபானவரு சோ பஜான ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਦਿਨ ਕੁਰਬਾਨ ਮਾਗ ਸੁੱਚੇ ਸੇ ਕੰਡਿਆਹ ਜਿਨ ਪੂਰਾ ਗੁਰ ਮਿਹਰਵਾਨ ਫਾਲਗੁਣ ਅਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ ਸਾੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਏ ਚੁਕਨੀ ਵੱਡ ਭਾਗਣੀ ਵਰ ਪਾਇਆ ਹਰ ਰਾਇ ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ ਹਰ ਜਹਾਂ ਵਰਨਾ ਦੇ ਸਈ ਕੋਈ ਦੂਜਾ ਲਗਨ ਲਾਏ ਹਲਤ ਪਲਤ ਸਵਾਰੋ ਨਹਿ ਚਲੇ ਦਿੱਤੀ ਨ ਜਾਏ ਸੰਸਾਰ ਸਾਗਰ ਤੇ ਰਖਿਐਨ ਬਹੁੜ ਨਾ ਜਨਮ ਧਾਇ ਜਿਹਵਾ ਇਕ ਅਨੇਕ ਗੁਣ ਅਤਰੇ ਨਾਨਕ ਚਰਣੀ ਪਾਏ ਫਲ ਗੁਣਿਤ ਸਾਲਾਹੀਐ ਜਿਸ ਨੋ ਤਿਲ ਨਾਤਮੈ ਜਿਨ ਜੇਨ ਨਾਮਤ ਆਇਆ तिनके के काज सरे गुर पूरा खरे, हर खरे, सर्व दरगरे चरण हर पौ जल तरे प्रेम भगत तिन पाईया, विख्याना न ਸੱਚ ਪਰੇ ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਧਰ ਇਕ ਤਰੇ ਮਹਾ ਦਿਵਸ ਮੂਰਤ ਪਲੇ ਜਿਸ ਕੋ ਨਦਰ ਕਰੇ ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ महादिवस मूरत पले जिको नदर करे नानक मङ्गल दर्श करो हरे गुरु जी का वाहे गुरु जी की फते